ਹਾਂਜੀ, ਹੁਣ ਤੁਹਾਨੂੰ ਦੱਸਣ ਜਾ ਰਿਹਾ ਜੋ ਕਿ ਬਈ Amritpal Singh ਨੂੰ ਫਿਰ ਤੋਂ ਫਸਾਇਆ ਜਾ ਰਿਹਾ, ਉਹਦੀ ਜੋ NSA ਸੀ ਵਧਾ ਦਿੱਤੀ ਗਈ ਹੈ ਸਰਕਾਰ ਨੇ। ਤੇ ਜੇ ਹੁਣ ਗੱਲ ਕਰੀਏ ਮਜੀਠੀਆ ਦੀ, ਮਜੀਠੀਏ ਨੇ ਵੀ ਕਈ ਸਵਾਲ ਉਠਾਏ ਆ ਤੇ ਉਹਨਾਂ ਦੇ ਪਿਤਾ ਜੋ ਤਰਸੇਮ ਸਿੰਘ ਆ, ਉਹਨਾਂ ਦਾ ਕੀ ਕਹਿਣਾ, ਉਹਨਾਂ ਬਾਰੇ ਕੀ ਸਵਾਲ ਆ ਤੇ ਜੋ ਅੰਮ੍ਰਿਤਪਾਲ ਤੇ ਇਹਨਾਂ ਨੇ ਸਵਾਲ ਕੀਤੇ ਆ, ਉਹ ਵੀ ਸੁਣਾਉਣ ਜਾ ਰਹੇ ਆ। ਪਹਿਲਾਂ ਵੀਡੀਓ ਸੁਣੋ, ਬਾਅਦ ਦੇ ਵਿੱਚ ਕਰਾਂਗੇ ਵਿਚਾਰ ਸਾਂਝੇ, ਸੁਣੋ।
ਮਨੁੱਖੀ ਬੰਬ ਬਣਾਉਣ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ ਨੌਜਵਾਨਾਂ ਨੂੰ।
ਇਤਿਹਾਸ ਨਾਲ ਜੋੜ ਕੇ ਸੁਸਾਈਡ ਬੰਬਰ ਤਿਆਰ ਕੀਤੇ ਜਾ ਰਹੇ।
ਮੇਰਾ ਤਾਂ ਖਿਆਲ ਹੈ ਕਿ ਸਾਰਾ ਕੁਝ ਇਹਨਾਂ ਦਾ ਕੀਤਾ ਕਰਾਇਆ।
ਚੈਟ ਦੇ ਵਿੱਚ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਉਹਨਾਂ ਦੀ ਅਸੈਸੀਨੇਸ਼ਨ ਦੀ ਗੱਲ ਹੋਈ, ਬਿੱਟੂ ਦੀ ਗੱਲ ਹੋਈ, ਮਜੀਠੀਆ ਦੀ ਗੱਲ ਹੋਈ।
ਨਹੀਂ, ਅਸੀਂ
ਉਹ ਕਹਿੰਦੇ ਜੇ ਮੇਰੀ ਗੱਲ ਨਾ ਹੁੰਦੀ ਮੈਂ ਤਾਂ ਬਹਿ ਕੇ ਫਿਲਮ ਦੇਖਣੀ ਸੀ, ਮੈਂ ਤਾਂ ਕਹਿੰਦੇ ਟ੍ਰੇਲਰ ਹਜੇ ਲਾਂਚ ਕੀਤਾ, ਫਿਲਮ ਪਈ ਹੈ ਕਹਿੰਦੇ ਪਿੱਛੇ।
ਅਸੀਂ ਅੰਮ੍ਰਿਤ ਵੇਲੇ ਹੀ ਵੈਰੀ ਸੋਧਾਂਗੇ। ਦੂਜਾ ਨੰਬਰ ਮਜੀਠੀਏ ਦਾ।
ਨਹੀਂ, ਉਹ ਕੋਈ ਵੀ ਜੋ ਪਈ ਆ ਉਹ ਕੱਢੋ ਬਾਹਰ, ਕੋਈ ਗੱਲ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ।
ਪਰ ਉਹ ਰਿਕਾਰਡਿੰਗਸ ਵੀ ਦਿਖਾ ਰਹੇ ਨੇ, ਰਿਕਾਰਡਿੰਗਸ Amritpal Singh ਹੋਣਾਂ ਦੀ ਆਵਾਜ਼ ਦੀਆਂ ਰਿਕਾਰਡਿੰਗਸ ਉਹਨਾਂ ਕੋਲ।
ਅੱਜ ਕੱਲ੍ਹ AI ਨਾਲ ਬਹੁਤ ਕੁਝ ਬਣਾਇਆ ਜਾ ਰਿਹਾ।
ਕਹਿੰਦੇ ਗਲੋਕ ਪਿਆ ਜੱਲੂਪੁਰ ਖੇੜੇ ਦੇ ਵਿੱਚ, ਅਪਾਰਟਮੈਂਟ ਵੀ ਕਹਿੰਦੇ ਲਏ ਹੋਏ ਸੀ, ਦੋ ਅਪਾਰਟਮੈਂਟਾਂ ਦੀ ਗੱਲ ਵੀ ਉਹਦੇ ਵਿੱਚ ਆਈ, ਦਿੱਲੀ ਦੇ ਵਿੱਚ ਅਪਾਰਟਮੈਂਟ ਨੇ, ਉਹਦੇ ਵਿੱਚ 22 ਕਰੋੜ ਰੁਪਈਆ ਪਿਆ ਕਹਿੰਦੇ। ਸੋਨਾ ਕਿੱਥੇ ਪਿਆ? ਸੋਨਾ ਵੀ ਕਹਿੰਦੇ ਸੋਨਾ ਪਿਆ।
ਲੋਕ ਦੁਬਈ ਤੋਂ ਸੋਨਾ ਇੱਥੇ ਲੈ ਕੇ ਆ ਰਹੇ ਆ, ਉਹ ਪਿੰਡ ਤੋਂ ਇੱਥੇ ਕਿੱਡੀ ਬੇਵਕੂਫੀ ਵਾਲੀ ਗੱਲ ਹੈ, ਮੇਰੇ ਸਮਝ ਨਹੀਂ ਆ ਰਹੀ।
ਕਹਿੰਦੇ ਰਿੰਦੇ ਨਾਲ ਸੰਬੰਧ ਨੇ ਉਹਨਾਂ ਦੇ, ਅਰਸ਼ ਡੱਲਾ ਨਾਲ ਸੰਬੰਧ ਨੇ, ਜੈਪਾਲ ਭੁੱਲਰ ਦਾ ਜਿਹੜਾ ਸਾਰਾ ਹੋਇਆ ਸੀ ਤੁਹਾਡੇ ਯਾਦ ਹੀ ਹੋਣਾ।
ਇਹ ਇਹਨਾਂ
ਕਹਿੰਦੇ ਨਕਲ ਕਰਦੇ ਸੀ Amritpal Singh ਸੰਤਾਂ ਦੀ, ਸੰਤਾਂ ਵਾਂਗ ਦਿਖਦੇ ਸੀ। ਕਹਿੰਦੇ ਸੰਤਾਂ ਦੇ ਪਰਿਵਾਰ ਨੂੰ, ਈਸ਼ਰ ਸਿੰਘ ਉਹਨਾਂ ਨੂੰ ਕਦੇ ਮਿਲੇ ਨਹੀਂ ਤੁਸੀਂ।
ਅੰਮ੍ਰਿਤਪਾਲ ਨਕਲੀ ਆ।
ਪਰ ਉਹ ਕਹਿੰਦੇ ਹਾਈ ਸਿਕਿਉਰਿਟੀ ਜੇਲ੍ਹ ਦੇ ਵਿੱਚੋਂ ਹੀ Amritpal Singh ਉਹਨਾਂ ਨੇ ਪਲਾਨ ਬਣਾਇਆ, ਅਰਸ਼ ਡੱਲਾ ਦੇ ਨਾਲ ਮਿਲ ਕੇ ਗੁਰਪ੍ਰੀਤ ਹਰੀਨੌ ਦਾ ਕਹਿੰਦੇ ਕਤਲ ਕਰਤਾ।
ਗੁਰਪ੍ਰੀਤ ਸਿੰਘ ਹਰੀਨੌ ਜਿਹੜਾ ਇਹਦਾ ਸਾਥੀ ਸੀ, ਉਹਦਾ ਕਤਲ ਕਰਤਾ।
ਜਿਹੜਾ ਮੋਗੇ ਵਾਲਾ ਗਰੁੱਪ ਸੀ ਉਹਦੇ ਵਿੱਚ ਜਿਸ ਤਰੀਕੇ ਦੀ ਚੈਟ ਇਹਨਾਂ ਨੇ ਮਜੀਠੀਆ ਸਾਹਿਬ ਨੇ ਦਿਖਾਈ, ਜਿਹੜਾ ਉਹਦੇ ਵਿੱਚ ਕਿਹਾ ਗਿਆ ਵੀ ਜਿਹੜਾ ਵੀ ਅੰਮ੍ਰਿਤਪਾਲ ਦੇ ਖਿਲਾਫ ਬੋਲੂਗਾ ਉਹਨੂੰ ਸੋਧ ਦਾਂਗੇ ਅਸੀਂ।
ਜਿਹੜੇ ਖੁਲਾਸਾ ਕਰਦੇ ਆ ਸੋਧਿਆ ਜਾਂਦਾ, ਉਹਨਾਂ ਨੂੰ ਠੋਕਿਆ ਜਾਂਦਾ।
ਸਾਰਿਆਂ ਨੂੰ ਕਿੱਦਾਂ ਅੰਮ੍ਰਿਤਪਾਲ ਸੋਧ ਦੂ?
ਹਰਪ੍ਰੀਤ ਸਿੰਘ ਤੇ ਨਸ਼ੇ ਦਾ ਇਲਜ਼ਾਮ ਹੈ, ਕਹਿੰਦੇ ਉਹ ਘਰੇ ਤਾਂ ਛਡਾਇਆ ਨਹੀਂ ਉਹਨਾਂ ਨੇ ਨਸ਼ਾ।
ਜਿਹੜਾ ਬੰਦਾ ਕਹਿੰਦਾ ਸੀ ਕਿ ਮੈਂ ਨਸ਼ੇ ਛਡਾਉਣਾ, ਤੇਰੇ ਭਰਾ ਦੇ ਤਾਂ ਛਡਾਏ ਨਹੀਂ ਗਏ।
ਉਹ ਕਹਿੰਦੇ ਕਾਂਗਰਸ ਨਾਲ ਤੁਸੀਂ ਚੱਲਦੇ ਰਹੇ ਹੋ, ਇੱਕਦਮ ਸਿੱਖੀ ਨਾਲ ਪਿਆਰ ਕਿਵੇਂ ਜਾਗ ਗਿਆ?
ਇਹ ਬੀਜੇਪੀ ਨਾਲ ਜਾਂਦੇ ਰਹੇ ਆ। ਬੀਜੇਪੀ ਜਿਹੜੀ ਘੱਟ ਗਿਣਤੀਆਂ ਦੀ ਬਹੁਤ ਵੱਡੀ ਦੁਸ਼ਮਣ ਆ।
ਵਾਰਿਸ ਪੰਜਾਬ ਦੇ ਸਾਰਿਆਂ ਤੇ ਹੀ ਨਸ਼ਿਆਂ ਦੇ ਇਲਜ਼ਾਮ ਕਿਉਂ ਲੱਗਦੇ ਨੇ? Amritpal Singh ਤੇ ਇਲਜ਼ਾਮ ਲੱਗੇ, ਤੁਹਾਡੇ ਛੋਟੇ ਬੇਟੇ ਤੇ ਹਰਪ੍ਰੀਤ ਸਿੰਘ ਤੇ ਇਲਜ਼ਾਮ ਲੱਗੇ, ਉਸ ਤੋਂ ਬਾਅਦ ਹੁਣ ਐਮਪੀ ਸਰਬਜੀਤ ਸਿੰਘ ਖਾਲਸਾ ਨੇ ਜਿਹੜੇ, ਉਹ ਕਹਿੰਦੇ ਮੇਰੇ ਤੇ NDPS ਦੀ ਤਿਆਰੀ ਹੋ ਰਹੀ ਹੈ ਪਰਚਾ ਪਾਉਣ ਦੀ। ਉਹ ਤਾਂ ਕਹਿੰਦੇ ਜਿਹੜਾ ਵੀ ਅੰਮ੍ਰਿਤਪਾਲ ਦੇ ਖਿਲਾਫ ਬੋਲਦਾ ਹੈ ਸਾਰਿਆਂ ਨੂੰ ਥ੍ਰੈਟ ਹੈ। ਕਹਿੰਦੇ ਦਲਜੀਤ ਕਲਸੀ ਨੂੰ ਵੀ, ਭਗਵੰਤ ਸਿੰਘ ਪ੍ਰਧਾਨ ਮੰਤਰੀ ਬਾਜੇਕੇ ਨੂੰ ਵੀ, ਦਲਜੀਤ ਸਿੰਘ ਬਿੱਟੂ ਉਹਨਾਂ ਨੂੰ ਥ੍ਰੈਟ ਹੈ, ਕਹਿੰਦੇ ਕੁੱਕੀ ਗਿੱਲ ਨੂੰ ਥ੍ਰੈਟ ਹੈ।
ਕਿ ਅੰਮ੍ਰਿਤਪਾਲ ਏਡਾ ਵੱਡਾ ਹੋ ਗਿਆ ਕਿ ਉਹ ਸਾਰੇ ਹੀ ਜਿਹੜੇ ਪੰਜਾਬ ਦੇ ਜਿਹੜਾ ਵੀ ਕੋਈ ਬੰਦਾ
ਹਾਂਜੀ, ਇਹ ਸੀ ਜੋ ਬਿਕਰਮ ਮਜੀਠੀਆ, ਜੋ ਮਜੀਠੀਆ ਦੇ ਸਵਾਲ, ਇਹਨਾਂ ਨੇ ਕਈ ਸਵਾਲ ਕੀਤੇ ਆ Amritpal Singh ਤੇ। ਤੇ ਜੋ ਉਹਨਾਂ ਨੇ ਕਿਹਾ ਗਿਆ ਵੀ ਜੋ ਅੰਮ੍ਰਿਤਪਾਲ ਕਹਿੰਦਾ ਵੀ ਅਸੀਂ ਨਸ਼ੇ ਨੂੰ ਮੈਂ ਰੋਕ ਲਾਉਣੀ ਆ, ਤਾਂ ਵੀ ਜਿਹੜਾ ਇਹਦਾ ਭਰਾ ਹੈਗਾ ਖੁਦ ਜੋ ਹਰਪ੍ਰੀਤ ਸਿੰਘ ਚਿੱਟੇ ਨਾਲ ਵੀ ਡਰੱਗਸ ਕਰਦਾ ਨਸ਼ਾ, ਉਹਨੂੰ ਕਿਉਂ ਨਹੀਂ ਰੋਕਿਆ ਜਾਂਦਾ? ਕਹਿਣ ਦਾ ਮਤਲਬ ਅੰਮ੍ਰਿਤਪਾਲ ਤੇ ਜਿਹੜੀ ਪੰਜਾਬ ਸਰਕਾਰ ਆ, ਇਹਨੇ ਵੀ ਸਵਾਲ ਉਠਾਏ ਆ। ਤੇ ਜਿਹੜਾ ਹੁਣ ਗੱਲ ਕਰੀਏ, ਚਾਰੇ ਪਾਸੋਂ ਅੰਮ੍ਰਿਤਪਾਲ ਨੂੰ ਫਸਾਇਆ ਜਾਂਦਾ, ਕਿਉਂਕਿ ਪਹਿਲਾਂ ਗੱਲ ਕਰੀਏ ਆਪਾਂ 2 ਸਾਲ ਦੀ NSA ਪਹਿਲਾਂ ਕੱਟ ਚੁੱਕੇ, ਤਾਂ 1 ਸਾਲ ਦੀ ਹੋਰ NSA ਵਧਾ ਦਿੱਤੀ ਗਈ ਆ। ਤੇ ਜੇ ਗੱਲ ਕਰੀਏ ਉਹਨਾਂ ਦੇ ਸਾਥੀਆਂ ਦੀ, ਜਿਹੜਾ ਕਿ ਅਜਨਾਲਾ ਕਾਂਡ ਦੇ ਵਿੱਚ ਪਹਿਲਾਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਰੱਖੇ ਗਏ ਸੀ, ਪਰ ਉਹਨਾਂ ਨੂੰ ਹੁਣ ਪੰਜਾਬ ਦੇ ਵਿੱਚ ਲਿਆਇਆ ਜਾ ਰਿਹਾ। ਤੇ ਜੇ ਗੱਲ ਕਰੀਏ Amritpal Singh ਦੀ, ਤਾਂ ਉਹਦੇ ਨਾਲ ਬਹੁਤ ਵੱਡੀ ਇੱਕ ਸਾਜ਼ਿਸ਼ ਰਚੀ ਜਾ ਰਹੀ ਆ ਵੀ ਕਿਉਂਕਿ ਇੱਕ ਇਹ ਜਿਹੜਾ 13-14 ਤਰੀਕ ਨੂੰ ਇੱਕ ਰੈਲੀ ਹੋਈ ਸੀ ਆਪਣੇ ਤਲਵੰਡੀ ਦੇ ਵਿੱਚ, ਉੱਥੇ ਬਹੁਤ ਵੱਡਾ ਇਕੱਠ ਸੀਗਾ ਤੇ ਇਹ ਇਕੱਠ ਦੇਖ ਕੇ ਇਹ CM Bhagwant Mann ਸਰਕਾਰ ਡਰ ਚੁੱਕੀ। ਤਾਂ ਇਹਨਾਂ ਨੂੰ ਹੁਣ ਇਹ ਹੋਸ਼ ਉੱਡ ਗਏ ਇਹਨਾਂ ਦੇ। 2027 ਦੇ ਵਿੱਚ ਆਵਾਜ਼ ਹੁਣ ਇਹ ਉੱਠ ਰਹੀ ਆ ਪੰਜਾਬ ਦੀ ਵੀ ਅੰਮ੍ਰਿਤਪਾਲ ਪੰਜਾਬ ਦੇ ਵਿੱਚ ਆਉਣਾ ਚਾਹੀਦਾ। ਜੇ ਅਗਰ ਪੰਜਾਬ ਦੇ ਵਿੱਚ ਅੰਮ੍ਰਿਤਪਾਲ ਆਉਂਦਾ ਤਾਂ ਬਈ ਪੰਜਾਬ ਦਾ ਭਲਾ ਹੀ ਹੋਣਾ, ਕਿਉਂਕਿ ਪੰਜਾਬ ਦੇ ਮੁੱਦੇ ਚੱਕੂ, ਨਸ਼ਿਆਂ ਦੇ ਗੱਲਾਂ ਕਰਨੀਆਂ ਤੇ ਬਾਕੀ ਇਹ ਹੋਣਾ ਨਹੀਂ ਚਾਹੁੰਦੀ ਇਹ ਪੰਜਾਬ ਸਰਕਾਰ। ਇਸ ਕਰਕੇ ਜਦੋਂ ਕੋਈ ਬਾਹਰ ਆਉਣ ਦੀ ਵਾਰੀ ਹੁੰਦੀ ਆ, ਕੋਈ ਨਾ ਕੋਈ ਉਹਦੇ ਉੱਤੇ ਦੋਸ਼ ਲਾ ਦਿੱਤਾ ਜਾਂਦਾ। ਜਿਵੇਂ ਕਿ ਬਿਕਰਮ ਮਜੀਠੀਏ ਨੇ ਇਹ ਸਵਾਲ ਕੀਤੇ ਆ ਵੀ ਜੇ ਅੰਮ੍ਰਿਤਪਾਲ ਨਸ਼ਿਆਂ ਦੀ ਰੋਕ ਦੀ ਗੱਲ ਕਰਦਾ, ਖੁਦ ਜਿਹੜਾ ਹਰਪ੍ਰੀਤ ਇਹਦਾ ਭਰਾ, ਤਾਂ ਉਹ ਵੀ ਡਰੱਗਸ ਪੀਂਦਾ ਗਾ, ਤਾਂ ਉਹ ਬਈ ਕਿਉਂ ਨਹੀਂ ਫਿਰ ਘਰੇ ਉਸ ਦੀ ਰੋਕ ਕਿਉਂ ਨਹੀਂ ਲੱਗ ਰਹੀ? ਸਾਰੇ ਪੰਜਾਬ ਦੀ ਗੱਲ ਕਰ ਰਿਹਾ ਵੀ ਨਸ਼ਿਆਂ 'ਤੇ ਰੋਕ ਲਾਊਂਗਾ, ਤਾਂ ਆਪਣੇ ਭਰਾ ਨੂੰ ਕਿਉਂ ਨਹੀਂ ਰੋਕ ਸਕੇ? ਤਾਂ ਹੋਰ ਵੀ ਕਈ ਸਵਾਲ ਉੱਠੇ। ਕਿਹਾ ਜਾਂਦਾ ਵੀ ਜੇਲ੍ਹ ਦੇ ਵਿੱਚ ਵੀ ਉਹ ਟਰਮਾਡੋਲ ਜਿਹੜੀ ਗੋਲੀ ਹੁੰਦੀ ਆ ਉਹ ਖਾਂਦੇ ਆ। ਵੱਡੇ ਵੱਡੇ ਖੁਲਾਸੇ ਕੀਤੇ ਆ। ਤੇ ਜੋ ਉਹਨਾਂ ਦੇ ਅੱਜ ਪਿਤਾ ਬਾਪੂ ਤਰਸੇਮ ਸਿੰਘ, ਉਹਨਾਂ ਨੇ ਵੀ ਕੁਝ ਸਵਾਲ ਕੀਤੇ ਆ ਉਹਨਾਂ ਤੇ। ਤੇ ਜੋ ਉਹਨਾਂ ਦੀ ਇੱਕ ਆਪਾਂ ਕਹਿ ਦਈਏ ਵੀ ਉਹਨਾਂ ਦੇ ਖਿਲਾਫ ਅੰਮ੍ਰਿਤਪਾਲ ਦੇ, ਉਹ ਕਹਿੰਦੇ ਵੀ ਜਿਹਦੇ ਸ਼ਖਸ ਨੂੰ ਤੁਸੀਂ ਕਹਿੰਦੇ ਹੋ ਵੀ ਇਹ ਭਿੰਡਰਾਂ ਵਾਲੇ ਦਾ ਬਾਣਾ ਜਮਾਂ ਸੇਮ ਟੂ ਸੇਮ ਉਹੀ ਚੀਜ਼ ਕਾਪੀ ਕਰ ਰਿਹਾ, ਵੀ ਇਹਨੂੰ ਤੁਸੀਂ ਸੰਤ ਨਾ ਸਮਝੋ ਜਾਂ ਕੋਈ ਇਹਨੂੰ ਉਹ ਨਾ ਸਮਝੋ ਵੀ ਇਹ ਇੱਕ ਗੁੰਡਾ ਗਾ, ਇਹ ਗੈਂਗਸਟਰਾਂ ਨਾਲ ਰਹਿੰਦਾ, ਜਿਵੇਂ ਅਰਸ਼ ਡੱਲਾ, ਹੋਰ ਵੀ ਕਈ ਅਰਸ਼ ਡੱਲਾ ਨਾਲ ਮਿਲ ਕੇ ਤੇ ਹਰੀਨੌ ਦਾ ਕਤਲ ਕੀਤਾ ਇਹ, ਤੇ ਕਈ ਵੱਡੇ ਵੱਡੇ ਖੁਲਾਸੇ ਕੀਤੇ ਆ ਇਹ ਬਿਕਰਮ ਮਜੀਠੀਆ ਨੇ। ਚਲੋ ਜੀ, ਖਾਸ ਕਰਕੇ ਆਪਣਾ ਪੰਜਾਬ ਦੇ ਪ੍ਰਤੀ ਚੈਨਲ ਆ, ਜੋ ਕਿ ਇਹ ਸਰਕਾਰਾਂ ਬਾਰੇ ਜੋ ਇੱਕ ਬਿਕਰਮ ਮਜੀਠੀਆ ਜੋ ਉਹਨਾਂ ਦੇ ਅੱਜ ਦੇ ਸਵਾਲ ਸੀ। ਜਿੱਥੋਂ ਤੱਕ ਬਈ ਵੀਡੀਓ ਜਾਂਦੀ, ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਬੰਦ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।